ਤਰਨਤਾਰਨ ਪੁਲਿਸ ਦੇ ਵੱਲੋਂ ਫੋਨ ਤੇ ਧਮਕੀਆਂ ਦੇ ਕੇ ਫਿਰੌਤੀਆਂ ਮੰਗਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਵਿਅਕਤੀ ਪੇਸ਼ੇ ਤੋਂ ਫੌਜੀ ਹੈ ਅਤੇ ਇਸ ਵਿਅਕਤੀ ਦੇ ਦੁਆਰਾ ਸ਼ਹਿਰ ਦੇ ਕਈ ਲੋਕਾਂ ਨੂੰ ਫੋਨ ਤੇ ਧਮਕੀਆਂ ਦੇ ਕੇ ਉਹਨਾਂ ਦੇ ਕੋਲੋਂ ਫਿਰੌਤੀ ਮੰਗੀ ਗਈ ਸੀ ਤੇ ਹੁਣ ਇਸ ਨੇ ਇੱਕ ਵਿਅਕਤੀ ਦੇ ਕੋਲੋਂ ਤਕਰੀਬਨ 25 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਸ ਤੋਂ ਬਾਅਦ ਤਰਨਤਾਰਨ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਵਿਅਕਤੀ ਦੇ ਕੋਲੋਂ ਪੁਲਿਸ ਨੇ ਇੱਕ ਪਿਸਤੌਲ ਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ।
ਕਈ ਕੁਝ ਵਿਅਕਤੀ ਆ ਜਿਹੜੇ ਪੁਲਿਸ ਦੇ ਨੋਟਿਸ 'ਚ ਲਿਆਉਣ ਤੋਂ ਬਿਨਾਂ ਵੀ ਡਰਦੇ ਕਰ ਜਾਂਦੇ ਆ ਕਿ ਉਹ ਸਾਡੇ ਧਿਆਨ 'ਚ ਨਹੀਂ, ਜੇ ਲਈ ਹੋਏਗੀ ਉਹ ਤਫਤੀਸ਼ ਦੇ ਵਿੱਚ ਜੋ ਆਏਗਾ ਉਹ ਸਾਹਮਣੇ ਦੇਖਾਂਗੇ।
ਜਿਹੜਾ ਫੌਜੀ ਹੈ, ਕਿੱਥੇ ਨੌਕਰੀ ਕਰਦਾ ਸੀ ਫੌਜੀ?
ਸਰ, ਇਹ ਕਿਹੜੀ ਜਗ੍ਹਾ ਨੌਕਰੀ ਕਰਦਾ ਸੀ ਔਰ ਕਦੋਂ ਦਾ ਕਰਦਾ ਹੈ?
ਇਹ ਫੌਜ ਦੇ ਵਿੱਚ ਜੌਬ ਕਰਦਾ, ਪਰ ਅਜੇ ਇਹਦੇ ਵਿੱਚ ਤਫਤੀਸ਼ ਦੇਖਦੇ ਹਾਂ ਕਿ ਕਿਹੜੀ ਜਗ੍ਹਾ ਇਸ ਵੇਲੇ ਪੋਸਟਡ ਹੈ ਜੀ।
ਓਕੇ ਸਰ, ਇੱਕ ਹੋਰ ਮਾਮਲਾ ਤੁਸੀਂ ਕੋਈ
ਇੱਕ ਹੋਰ ਮਾਮਲਾ ਕਿ ਇਹ ਗੌਰਵ ਹੈਗਾ ਸੀ, ਗੌਰਵ ਪੁੱਤਰ ਕਿਸ਼ਨ ਕਨਈਆ ਵਾਸੀ ਭਿੱਖੀਵਿੰਡ। ਇਹਦੇ ਕੋਲੋਂ ਵੀ ਕੁਛ ਅਣਪਛਾਤੇ ਵਿਅਕਤੀਆਂ ਨੇ 25 ਲੱਖ ਰੁਪਈਏ ਦੀ ਫਿਰੌਤੀ ਦੀ ਮੰਗ ਕੀਤੀ ਸੀ। ਇਹਨੂੰ ਵੀ ਅਸੀਂ ਟੈਕਨੀਕਲ ਤੇ ਤੌਰ ਤੇ ਡਿਟੈਕਟ ਕਰਕੇ ਤੇ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਜੋ ਇਸ ਵੇਲੇ ਜੇਲ੍ਹ ਦੇ ਵਿੱਚ ਸੀ, ਹੀਰਾ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਮਰੀਦਕੇ ਥਾਣਾ ਘਣੀਏ ਕੇ ਬਾਂਗਰ, ਹਾਲ ਚਤੌੜਗੜ੍ਹ ਘਣੀਏ ਕੇ ਬਾਂਗਰ, ਜ਼ਿਲ੍ਹਾ ਬਟਾਲਾ। ਇਹਨੂੰ ਅਸੀਂ ਟੈਕਨੀਕਲੀ ਤੌਰ ਤੇ ਟਰੇਸ ਕਰਕੇ ਜੇਲ੍ਹ ਦੇ ਵਿੱਚੋਂ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਤੇ ਇਹਦੇ ਕੋਲ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚ ਇਹਦਾ ਸਾਥੀ, ਇਹਦੇ ਨਾਲ ਇਹਦਾ ਸਾਥ ਦਿੱਤਾ ਸੀ ਗੁਰਵਿੰਦਰ ਸਿੰਘ ਉਰਫ ਗਿੰਦਰ ਪੁੱਤਰ ਜਸਵੀਰ ਸਿੰਘ ਵਾਸੀ ਚੱਕ ਸਿਕੰਦਰ। ਇਹਦੀ ਗ੍ਰਿਫਤਾਰੀ ਅਜੇ ਬਾਕੀ ਹੈ। ਇਹ ਹੀਰੇ ਦਾ ਸਾਥੀ ਹੈ, ਪਰ ਅਸਲ ਗੱਲ ਜਿਹੜੀ ਆ ਉਹ ਤੁਹਾਡੇ ਧਿਆਨ 'ਚ ਲਿਆਉਣੀ ਜ਼ਰੂਰੀ ਹੈ ਕਿ ਜਿਹੜਾ ਮਦਈ ਹੈ ਇਸ ਦਾ ਹੀ ਸਾਲਾ ਜੋ ਮਲੇਸ਼ੀਆ ਬੈਠਾ, ਇਹਨਾਂ ਬੰਦਿਆਂ ਨੂੰ ਇਹਦੇ ਫੋਨ ਨੰਬਰ ਤੇ ਇਹਦੇ ਬਾਰੇ ਬਾਇਓਡਾਟਾ ਦੇ ਕੇ ਤੇ ਇਹਦੇ ਕੋਲ ਫਿਰੌਤੀ ਦੀ ਡਿਮਾਂਡ ਕਰਾ ਰਿਹਾ ਸੀ। ਉਹਦਾ ਨਾਂ ਹੈ ਚੰਦਨਪੁਰੀ ਉਰਫ ਬਿੱਲਾ ਪੁੱਤਰ ਵਿਨੋਦ ਕੁਮਾਰ, ਹਾਲ ਵਾਸੀ ਮਲੇਸ਼ੀਆ। ਇਹਦੀ ਗ੍ਰਿਫਤਾਰੀ ਵੀ ਬਾਕੀ ਆ। ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਕੇ ਵਾਚ ਕੇ ਤੇ ਇਹਨੂੰ ਦੇਖਿਆ ਜਾਏਗਾ ਕਿ ਹੋਰ ਇਹਨਾਂ ਨੇ ਕਿਹਦੇ ਕਿਹਦੇ ਕੋਲੋਂ ਹੋਰ ਫਿਰੌਤੀ ਮੰਗੀ ਹੈ ਜਾਂ ਕਿਸੇ ਕੋਲ ਪੈਸੇ ਲਏ ਆ ਜਾਂ ਨਹੀਂ ਹੈ। ਇਹਦੇ ਬਾਰੇ ਬਹੁਤ ਤਫਤੀਸ਼ ਦੇ ਅਗਲੇ ਪਾਰਟ ਵਿੱਚ ਦੇਖੀ।
ਇਹ ਰਿਸ਼ਤੇਦਾਰੀ ਦੇ ਵਿੱਚ ਹੀ ਫਿਰੌਤੀ ਚੱਲ ਰਹੀ?
ਇਹ ਜਿਹੜਾ ਇਹਦਾ ਰਿਸ਼ਤੇਦਾਰੀ ਦੇ ਵਿੱਚ ਚੰਦਨਪੁਰੀ ਜਿਹੜਾ ਇਹਦਾ ਸਾਲਾ, ਜਿਹਨੂੰ ਇਹਦੇ ਬਾਰੇ ਕਿ ਇਹਦੇ ਕੀ ਕੰਮ ਕਰਨੇ, ਕੀ ਪ੍ਰਾਪਰਟੀਆਂ ਨੇ, ਉਹਦੇ ਬਾਰੇ ਸਾਰਾ ਪਤਾ ਸੀ। ਉਹਨੇ ਉੱਥੋਂ ਇਹਨਾਂ ਨਾਲ ਲਿੰਕ ਕਰਕੇ ਇਹਦੇ ਕੋਲੋਂ ਫਿਰੌਤੀ ਦੀ ਡਿਮਾਂਡ ਕਰਾਉਣ ਦਾ ਜਿਹੜਾ ਕੰਮ ਕੀਤਾ।
ਸਰ, ਇਹ ਵੀ ਗੈਂਗਸਟਰ ਨਾਲ ਦੀ ਫਿਰੌਤੀ ਮੰਗੀ ਗਈ ਹੈ?
ਕੋਈ ਇਲੀਗਲ ਵਾਈਪਨ ਵੀ ਹੈਗਾ ਸੀ?
ਇਹ ਮੰਗੀ ਗਈ, ਇਹ ਮੰਗੀ ਤੇ ਗੈਂਗਸਟਰਾਂ ਦੇ ਨਾਂ ਤੇ ਹੀ ਹੈ, ਪਰ ਐਕਚੁਅਲੀ ਬੈਕਗਰਾਉਂਡ ਕੁਝ ਹੋਰ ਹੈ ਕਿ ਜਿਹੜਾ ਕੋਈ ਰਿਸ਼ਤੇਦਾਰ ਆ ਉਹ ਨਾਲ ਕਹਿ ਕੇ ਕਰਵਾਉਣ ਡਿਆ ਜੀ।
ਇਲੀਗਲ ਵਾਈਪਨ ਵੀ ਹੈਗਾ ਇਹਨਾਂ ਕੋਲ? ਕੋਈ ਸਰ ਵਾਈਪਨ ਵੀ ਬਰਾਮਦ ਹੋਇਆ ਇਹਨਾਂ ਕੋਲ?
ਨਹੀਂ, ਇਹਦੇ ਕੋਲੋਂ ਵੈਪਨ ਨਹੀਂ ਬਰਾਮਦ ਹੋਇਆ ਕਿ ਇਹ ਬੰਦਾ ਜਿਹੜਾ ਸੀ ਜੇਲ੍ਹ ਦੇ ਵਿੱਚੋਂ ਰਿਮਾਂਡ ਤੋਂ ਲੈ ਕੇ ਆਏ।
ਕਿੱਥੇ ਸਰ, ਕਿਹੜੀ ਜੇਲ੍ਹ 'ਚ ਬੰਦ ਸੀ ਇਹ?
ਇਹ ਅੰਮ੍ਰਿਤਸਰ ਜੇਲ੍ਹ 'ਚ ਜੀ।
ਸਰ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਇਹੋ ਜਿਹੇ ਫੋਨ ਆਉਂਦੇ ਤੇ?
ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਇਹੋ ਜਿਹੀ ਕੋਈ ਡਿਮਾਂਡ ਕਰਦਾ ਜਾਂ ਕੋਈ ਗੱਲਬਾਤ ਹੁੰਦੀ ਹੈ ਤਾਂ ਪੁਲਿਸ ਦੇ ਧਿਆਨ 'ਚ ਲਿਆਓ। ਐਵੇਂ ਯਕਦਮ ਉੱਠ ਕੇ ਕਿਸੇ ਨੂੰ ਇਹੋ ਜਿਹੇ ਫਰੌਤੀ ਦੇਣ ਦੀ ਕੋਈ ਜ਼ਰੂਰਤ ਨਹੀਂ। ਅਸੀਂ ਹਰ ਹੀਲੇ ਹਰ ਸਮੇਂ ਇਹਨਾਂ ਦੇ ਨਾਲ ਆ। ਅਜਿਹੇ ਬੰਦਿਆਂ ਨੂੰ ਨੱਥ ਪਾਉਣ ਲਈ ਅਸੀਂ ਹਰ ਸਖਤ ਕਦਮ ਚੁੱਕਣ ਲਈ ਤਿਆਰ ਹਾਂ। ਮਾਨਯੋਗ ਐਸਐਸਪੀ ਸਰਦਾਰ ਗੁਰਮੀਤ ਸਿੰਘ ਚੌਹਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ, ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ ਲਗਾਤਾਰ ਠੋਸ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਸਬੰਧ ਵਿੱਚ ਵਿਸ਼ਾਲਜੀਤ ਐਸਪੀ ਦੇ ਇਨਵੈਸਟੀਗੇਸ਼ਨ ਦੀ ਦਿਸ਼ਾ ਨਿਰਦੇਸ਼ ਦੇ ਆਧਾਰ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਕੋਈ ਕ੍ਰਾਈਮ ਜਾਂ ਕੋਈ ਕਰਦਾ, ਉਹਨੂੰ ਟੈਕਨੀਕਲੀ ਤੌਰ 'ਤੇ ਅਤੇ ਫਿਜ਼ੀਕਲੀ ਤੌਰ 'ਤੇ ਡਿਟੈਕਟ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਇਸੇ ਲੜੀ ਦੇ ਵਿੱਚ ਥਾਣਾ ਸਿਟੀ ਤਰਨਤਾਰਨ ਦੇ ਵਿੱਚ ਵਿਜੇ ਕੁਮਾਰ ਸ਼ਰਮਾ ਪੁੱਤਰ ਸਾਲਗ ਰਾਮ ਸ਼ਰਮਾ ਵਾਸੀ ਸਰਕੂਲਰ ਰੋਡ, ਗਲੀ ਖਾਲਸਿਆਂ ਵਾਲੀ, ਨੇੜੇ ਮਹਾਰਾਜਾ ਰਣਜੀਤ ਸਿੰਘ ਪਬਲਿਕ ਸਕੂਲ ਤਰਨਤਾਰਨ ਦੇ ਬਿਆਨਾਂ 'ਤੇ ਇੱਕ ਪਰਚਾ ਦਰਜ ਰਜਿਸਟਰਡ ਕੀਤਾ ਗਿਆ ਸੀ ਕਿ ਇਸ ਕੋਲੋਂ ਕੁਝ ਵਿਅਕਤੀਆਂ ਨੇ 20 ਲੱਖ ਰੁਪਈਏ ਦੀ ਫਿਰੌਤੀ ਮੰਗੀ ਸੀ, ਜਿਸ ਦੇ ਸਬੰਧ ਵਿੱਚ ਮੁਕੱਦਮਾ ਨੰਬਰ 11 ਮਿਤੀ 24/1/23 ਨੂੰ ਦਰਜ ਰਜਿਸਟਰਡ ਕੀਤਾ ਗਿਆ ਸੀ। ਇਸੇ ਮੁਕੱਦਮੇ ਦੀ ਤਫਤੀਸ਼ ਦੇ ਸਬੰਧ ਵਿੱਚ ਤਫਤੀਸ਼ ਨੂੰ ਅੱਗੇ ਲਿਜਾਂਦਿਆਂ ਅਸੀਂ ਟੈਕਨੀਕਲੀ ਤੌਰ 'ਤੇ ਅਤੇ ਹੋਰ ਆਪਣੇ ਸੋਰਸਾਂ ਨੂੰ ਲਾ ਕੇ ਇਸ ਮੁਕੱਦਮੇ ਨੂੰ ਟਰੇਸ ਕਰਨ ਵਿੱਚ ਕਾਮਯਾਬ ਹੋਏ ਹਾਂ। ਇਹਦੇ ਸਬੰਧ ਵਿੱਚ ਅਸੀਂ ਇੱਕ ਸੁਰਜੀਤ ਸਿੰਘ ਉਰਫ ਫੌਜੀ ਉਰਫ ਭੂਰਾ ਉਰਫ ਭੁਪਿੰਦਰ ਸਿੰਘ ਵਾਸੀ ਗਲੀ ਨੰਬਰ ਬਾਗੀ ਵਾਲੀ ਗਲੀ, ਸੱਚਖੰਡ ਰੋਡ, ਤਰਨਤਾਰਨ, ਇਹਨੂੰ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਇੱਕ 32 ਬੋਰ ਦਾ ਪਿਸਤੌਲ, 5 ਰੌਂਦ, ਇੱਕ ਮੋਟਰਸਾਈਕਲ ਯਾਮਾ ਅਤੇ ਇੱਕ ਮੋਬਾਈਲ ਫੋਨ ਰਿਕਵਰ ਕੀਤਾ। ਇਹਨੇ ਇਹ ਵਿਜੇ ਕੁਮਾਰ ਅਤੇ ਹੋਰ ਇਸ ਸ਼ਹਿਰ ਦੇ ਦੋ ਤਿੰਨ ਵਿਅਕਤੀਆਂ ਪਾਸੋਂ ਫਰੌਤੀਆਂ ਕਿਸੇ ਕੋਲ 20 ਲੱਖ, ਕਿਸੇ ਕੋਲ 25 ਲੱਖ ਅਤੇ ਕਿਸੇ ਕੋਲ 10 ਲੱਖ ਰੁਪਈਏ ਦੀ ਡਿਮਾਂਡ ਕੀਤੀ ਸੀ, ਜਿਹਦੇ ਆਧਾਰ 'ਤੇ ਅਸੀਂ ਟੈਕਨੀਕਲੀ ਤੌਰ 'ਤੇ ਇਹਨੂੰ ਟਰੇਸ ਕਰਕੇ ਅਤੇ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਅਤੇ ਇਹਦੇ ਨਾਲ ਇਹਦੀ ਪੁੱਛਗਿੱਛ ਦੇ ਵਿੱਚ ਤਿੰਨ ਸਾਥੀ ਇਹਦੇ ਹੋਰ ਆਏ ਨੇ। ਇੱਕ ਨਿਸ਼ਾਨ ਸਿੰਘ ਪੁੱਤਰ ਸਤਪਾਲ ਵਾਸੀ ਘੋੜੀਆਂ ਵਾਲੀ ਗਲੀ, ਸੱਚਖੰਡ ਰੋਡ, ਤਰਨਤਾਰਨ, ਜੋ ਇਸ ਵੇਲੇ ਵਿਦੇਸ਼ ਵਿੱਚ ਹੈ, ਉਹਨੂੰ ਗ੍ਰਿਫਤਾਰ ਕਰਨਾ ਬਾਕੀ ਆ। ਉਹ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਕਿੰਗ ਪਿੰਨ ਆ, ਉੱਥੋਂ ਫਰੌਤੀਆਂ ਵਿਦੇਸ਼ੀ ਨੰਬਰਾਂ 'ਤੇ ਫੋਨ ਕਰਕੇ ਤੇ ਮੰਗਦਾ ਸੀ। ਇਹ ਇਹਨਾਂ ਦੇ ਨਾਲ ਇੱਥੇ ਇਸ ਕੰਮ ਨੂੰ ਅੰਜਾਮ ਦਿੰਦੇ ਸਨ। ਇਹਦੇ ਨਾਲ ਸੁਰਜੀਤ ਤੇ ਇੱਕ ਲਵਜੀਤ ਹੈ, ਇਹ ਵੀ ਵਕੀਲਾਂ ਵਾਲੀ ਗਲੀ ਦਾ, ਤੇ ਇੱਕ ਸਰਵਨ ਸਿੰਘ ਆ ਪੁੱਤਰ ਬਲਵਿੰਦਰ ਸਿੰਘ, ਚੰਦਰ ਕਲੋਨੀ, ਤਰਨਤਾਰਨ। ਜੋ ਇਹ ਦੋ ਸਾਥੀ ਇਹਦੇ ਜਿਹੜੇ ਇੱਥੇ ਵਾਲੇ ਆ ਤੇ ਇੱਕ ਵਿਦੇਸ਼ ਵਾਲਾ, ਉਹ ਗ੍ਰਿਫਤਾਰ ਕਰਨਾ ਅਜੇ ਬਾਕੀ ਆ।
ਸਰ, ਇਹ ਕੋਈ ਗੈਂਗਸਟਰ ਦਾ ਨਾਮ ਵਰਤਦੇ ਸੀ ਜੀ?
ਇਹ ਆਪਣੇ ਆਪ ਨੂੰ ਲੰਡੇ ਦਾ ਹਵਾਲਾ ਦੇ ਕੇ ਜਾਂ ਉਹਦੇ ਗੈਂਗ ਦੇ ਮੈਂਬਰ ਦੱਸ ਕੇ ਤੇ ਫਰੌਤੀ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।